ਮੱਲਾ ਵਾਲੇ ਦਾ ਮੈਂ ਕੱਲ ਮਲਾਣੇ ਆਇਆ ਉੱਥੇ ਖੜੇ ਬਾਜ਼ਾਰ ਦੇ ਵਿੱਚ ਮੁੰਡੇ ਆਖਣ ਦੇ ਮੇਰੇ ਕੋਲੇ ਮਾਲ ਦੂਜੇ ਮਾਲ ਨਾਲੋਂ 20 ਗੁਣੇ ਚੰਗਾ ਵਾ ਹਾਂ ਉਧਰ ਲੈਣ ਜਾਂਦੇ ਆ ਆਇਆ ਤੇ ਉਹਨਾਂ ਨੂੰ ਦੱਸਿਆ ਸਾਰਿਆਂ ਨੂੰ ਕਿ ਮੇਰੇ ਕੋਲੇ ਮਾਲ ਚੰਗਾ ਵਾ ਖੜੇ ਬਾਜ਼ਾਰ ਦੇ ਵਿੱਚ ਇਹ ਗੱਲਾਂ ਹੁੰਦੀਆਂ ਤੇ ਪੁਲਿਸ ਨੂੰ ਨਾ ਪਤਾ ਹੋਵੇ ਇਹ ਗੱਲ ਦਾ ਜੇ ਪੁਲਿਸ ਹੋਰ ਸੀਆਡੀ ਕਰ ਸਕਦੀ ਆ ਇਹਨਾਂ ਨੂੰ ਆਤਵਾਦੀਆਂ ਦਾ ਪਤਾ ਲੱਗ ਸਕਦਾ ਵਾ ਆ ਇਹਨਾਂ ਨੂੰ ਪਾਕਿਸਤਾਨ ਤੇ ਜਾ ਕੇ ਤੇ ਉਹ ਉਹਨਾਂ ਦੇ ਆਤਵਾਦੀਆਂ ਦੇ ਟਿਕਾਣੇ ਲੱਭ ਸਕਦੇ ਆ ਤੇ ਇੱਥੇ ਪੰਜਾਬ ਦੇ ਵਿੱਚ ਨਹੀਂ ਇਹ ਲੱਗ ਸਕਦੇ ਇਹ ਕਿੱਥੇ ਸਮਾਏ ਖੇਕਦੀ ਆ ਜੀ ਜੀ ਕਿਹੜੀ ਚੀਜ਼ ਦਾ ਪਤਾ ਨਹੀਂ ਲੱਗ ਸਕਦਾ ਇਹਨਾਂ ਦਾ ਪੁੱਤ ਮਰਿਆ ਹੋਵੇ ਤੇ ਇਹਨਾਂ ਛਾਂਬ ਤੱਕ ਹੀ ਇਹ ਪੜ ਜਾਣ ਇਹਨਾਂ ਦਾ ਮਰੂ ਅੱਜ ਮੇਰਾ ਮਰਿਆ ਕੱਲੂ ਇਹਨਾਂ ਦਾ ਮਰੂ ਟੋੜਾ ਬੱਚਾ ਸੀਗਾ ਜੀ ਹਾਂ ਦਾ ਮੇਰਾ ਪੁੱਤ ਸੀਗਾ ਕੀ ਨਾਮ ਸੀਗਾ ਜੀ ਅਨਦੀਪ ਸਿੰਘ ਉਮਰ ਕਿੰਨੀ ਸੀਗੀ ਜਿੰਦੀ ਉਮਰ ਹੈ ਗਈ ਸੀ 28 29 ਸਾਲ ਆ ਵਿਆਹਿਆ ਹੋਇਆ ਸੀ ਜੀ ਵਿਆਹ ਆ ਇੱਕ ਪੁੱਤਰੀ ਇੱਕ ਪੋਤਰਾ ਵਾ ਅੱਛਾ ਜੀ ਹਾਂ ਕੋਈ ਆਸਰਾ ਨਹੀਂ ਹੈਗਾ ਉਹਨਾਂ ਦਾ ਨਾ ਕੋਈ ਨਾਨਕੇ ਆਉਂਦੇ ਆ ਨਾ ਕੋਈ ਮਾਇਕ ਦਾਦਾਵਾ ਕਿੰਨਾ ਉਹਦਾ ਘਰ ਸੰਭਾਲਦੀਆਂ ਇੱਕ ਧੀ ਵਿਚਾਰੀ ਆਉਂਦੀ ਯਾਰ ਉਹ ਜਿਵੇਂ ਜਵਾਈ ਆਉਂਦਾ ਇੱਕ ਰੋਜ਼ ਆਣ ਕੇ ਸਾਡੀ ਹੱਥ ਪੁੱਜਦਾ ਦਵਾਈ ਲੈ ਕੇ ਦੇ ਕੇ ਜਾਂਦਾ ਨਸ਼ੇ ਨੇ ਘਰ ਬਰਬਾਦ ਕਰ ਦਿੱਤੇ ਇਹ ਕਰ ਦਿੱਤਾ ਪਹਿਲਾਂ ਘਰ ਦੀ ਮਰ ਗਈ ਇਸੇ ਚੱਕਰ ਦੇ ਵਿੱਚ ਹੀ ਆ ਰੁੱਝੜ ਗਿਆ ਸਾਰਾ ਘੁੱਟਾ ਇਹ ਹੋ ਗਿਆ ਮਾਲ ਡੰਗਰ ਮਰ ਗਿਆ ਹੁਣ ਤਾਂ ਲੇਗੀ ਰਹਿ ਗਿਆ ਹੁਣ ਤਾਂ ਬਹੁਤ ਮੇਰੀ ਜਿਹੜੀ ਉਹ ਮੇਰੇ ਪੁੱਤ ਆ ਗਿਆ ਤੇ ਸਰਕਾਰ ਦਾ ਢਿੱਡ ਫਿਰ ਹੁਣ ਨਹੀਂ ਪਾਪੂ ਜੀ ਮੰਗ ਕੀ ਕਰਦਾ ਬੜੇ ਦੁੱਖ ਦੀ ਗੱਲ ਐ ਆਪਣਾ ਪੁੱਤ ਚਲਾ ਗਿਆ ਲੇਕਿਨ ਮੰਗ ਕੀ ਕਰਦੇ ਤੁਸੀਂ ਮੰਗਦਾ ਮੈਂ ਕਰਦਾ ਕਿ ਸੇ ਆਉਣ ਵਾਲੇ ਦਾ ਗਾਂਦ ਨਾਲ ਮਰੇ ਨਸ਼ਾ ਦਾ ਬੰਦ ਹੋਵੇ ਨਸ਼ਾ ਨੂੰ ਬੰਦ ਕਰਦੇ ਹੱਤਵਾਦ ਬੰਦ ਕਰ ਸਕਦੇ ਹੈ ਕਿ ਨਹੀਂ ਕੀਤਾ ਕਿ ਨਹੀਂ ਇਹਨਾਂ ਨੇ ਉਦੋਂ ਤੇ ਕਿਹੜਾ ਕੰਮ ਨਹੀਂ ਬੰਦਦੇ ਪਾਕਿਸਤਾਨ ਜਾ ਕੇ ਮਾਰ ਸਕਦੇ ਆ ਉਹਨਾਂ ਨੂੰ ਉਦੋਂ ਫਿਰ ਵੀ ਨਹੀਂ ਹਟੇ ਇਹਨਾਂ ਨੇ ਮਾਰਨ ਦਾ ਹੈ ਕਿ ਨਹੀਂ ਉਦੋਂ ਦੇ ਮਾਰੀ ਜਾਂਦੇ ਕਿੰਨੇ ਘਰ ਇਹਨਾਂ ਦੇ ਢਾਤੇ ਉਹਨਾਂ ਨੇ ਕਸ਼ਮੀਰ ਦੇ ਵਿੱਚ ਪਾਕਿਸਤਾਨ ਜਾ ਗੋਇ ਚਲਾ ਹਦਾ ਤੇ ਆਪਣੇ ਘਰੇ ਪਹਿਲਾਂ ਡੱਕਣਾ ਬਾਰਡਰ 'ਤੇ ਇਹਨਾਂ ਦੀ ਬੀਐਸਐਫ ਜਿਹੜੀ ਆ ਉਹ ਵੇਚਦੀ ਆ ਮੇਰਾ ਖੁਦ ਪਨੇਵਾ ਬੀਐਸਐਫ ਬੀਐਸਪੀ ਨਾਲ ਲੱ ਕੇ ਵੇਚਦਾ ਰਿਹਾ ਖੁਦ ਮੇਰਾ ਪਨੇਵਾ ਜੇਲ੍ਹ ਦੇ ਵਿੱਚ ਹੀ ਫਰੋਇਪਰ ਰਿਹਾ ਵਾ ਇੱਕ ਇੱਕੋ ਇੱਕ ਬੱਚਾ ਸੀ ਛੋਟਾ ਜੀ ਮੇਰਾ ਇੱਕੋ ਹੀ ਲੜਕਾ ਸੀਗਾ ਜੀ ਕੋਈ ਮੈਨੂੰ ਸਰਕਾਰ ਨਾਲ ਕੋਈ ਨਾ ਕੋਈ ਚਾਹੀਦਾ ਮੇਰੀ ਕੋਈ ਸੁਵਾਜ ਸੁਣੀ ਜਾਵੇ ਕੋਈ ਸਾਰਾ ਛੋਟਾ ਸੀਗਾ ਪਰ ਸਾਰਾ ਜੱਬੇ ਸਾਰੇ ਹੋ ਗਏ ਤੁਸੀਂ ਕੋਈ ਸਾਰਾ ਨਹੀਂ ਮੇਰਾ ਰਹਿ ਗਿਆ ਬਾਪੂ ਜੀ ਨਾਂ ਕੀ ਤੁਹਾਡਾ ਪੂਰਨ ਸਿੰਘ ਪਿੰਡ ਕਿਹੜਾ ਜੀ ਪਿੰਡ ਗਰਦਿੱਤੀ ਵਾਲਾ ਜੀ ਇਹ ਪਿੰਡ ਜੀ ਮੇਰਾ ਨਾਮ ਜਸਵੀਰ ਸਿੰਘ ਆ ਇਹ ਨੌਜਵਾਨ ਹਾਂ ਜੀ ਹਾਂ ਜੀ ਨੌਜਵਾਨਾਂ ਕੀ ਘਟਣਾ ਹੋਈ ਆ ਜੀ ਭਤੀਜਾ ਸਾਡਾ ਅੱਛਾ ਜੀ ਇਹ ਤੁਸੀਂ ਕਹਿ ਰਹੇ ਕਿ ਪੁਲਿਸ ਨੂੰ ਤਲਾਸ਼ ਕਿਉਂ ਨਹੀਂ ਦਿੱਤੀ ਅੱਜ ਤੋਂ 10 ਦਿਨ ਪਹਿਲਾਂ ਮੁੰਡਾ ਇੱਥੇ ਮਰਿਆ ਵਾ ਉਹ ਵੀ ਮਸਾ 30 ਸਾਲਾਂ ਦਾ ਅੱਛਾ ਜੀ ਉਹ ਦਿਨ ਸਾਰੇ ਸੋਸ਼ਲ ਮੀਡੀਆ ਤੇ ਪਤਾ ਨਹੀਂ ਸਾਰਿਆਂ ਫੇਸਬੁੱਕ ਤੇ ਵੀਡੀਓ ਚੱਲ ਰਹੀਆਂ ਸੀ ਕਿ ਉਥੇ ਜਮਲਾ ਵਾਲੇ ਟੀਕਾ ਲਾ ਕੇ ਮਰਿਆ ਪਰਿਵਾਰ ਦੇ ਨਾਲ ਸਾਰਿਆਂ ਗਿਆ ਉਹਦੇ ਕਤਲ ਦੇ ਵਿੱਚ ਕਿੰਨੇ ਆ ਬੰਦਿਆਂ ਨੂੰ ਹੁਣ ਤੱਕ ਪਰਚਾ ਹੋਇਆ ਤੇ ਕਿੰਨੇ ਬੰਦੇ ਫੜੇ ਗਏ ਆ ਜੀ ਕੀ ਪੁਲਿਸ ਨੂੰ ਇਸ ਕਰਕੇ ਸੂchnਾ ਦਿੱਤੀ ਆ ਵੀ ਅਸੀਂ ਚੱਕਰ ਕੱਟ ਦੇ ਰਹੀਏ ਬੱਚੇ ਨੂੰ ਲੈ ਕੇ ਇੱਕ ਘਰ ਦੇ ਵਿੱਚ ਜੀ ਚਲਾ ਗਿਆ ਉਹਨੂੰ ਚੁੱਕ ਕੇ ਕਦੀ ਕਿਤੇ ਲੈ ਜੀਏ ਕਦੀ ਮਲਾਜੇ ਕਰਾਉਂਦੇ ਕਰੀਏ ਪੁਲਿਸ ਦੇ ਚੱਕਰ ਕੱਟਦੇ ਫਿਰਿਏ ਜੀ ਜੇ ਤੇ ਅੱਜ ਤੱਕ ਜਿੰਨੇ ਬੱਚੇ ਮਰੇ ਆ ਪੀਕੇ ਲਵਾ ਕੇ ਔਰ ਜਿਨ੍ਹਾਂ ਦੇ ਘਰ ਦੇ ਨੇ ਤਲਾਸ਼ ਕੀਤੀ ਆ ਜੇ ਤੇ ਉਹਨਾਂ ਦਾ ਅੱਜ ਤੱਕ ਕੋਈ ਐਕਸ਼ਨ ਹੋਇਆ ਉਹਨਾਂ ਦੇ ਇੱਕ ਬੰਦੇ ਦੇ ਇੱਕ ਕਤਲ ਦੇ ਵਿੱਚ ਇੱਕ ਬੰਦੇ ਨੂੰ ਵੀ ਕਿਤੇ ਪਰਚਾ ਹੋਇਆ ਉਹਦੀ ਸਜ਼ਾ ਹੋਈ ਆ ਫਿਰ ਤੇ ਪੁੱਛ ਲੋ ਤੇ ਜੇ ਪੁਲਿਸ ਨੇ ਆਣ ਕੇ ਵੀ ਆ ਤੁਹਾਡੇ ਏਰੀਆ 'ਚ ਬੰਦਾ ਮਰ ਗਿਆ ਵਾ ਜੀ ਤੋਂ ਮਹੀਨਾ 10000 ਲੈਂਦੇ ਔ ਤੋ 20000 ਕਰਦਾ ਵੀ ਤੁਹਾਡਾ ਨਾਮ ਡਿਆ ਸਾਡੇ ਤੇ ਪ੍ਰੈਸ਼ਰ ਆ ਐਉਂ ਹੀ ਕੰਮ ਕਰਨਾ ਤੇ ਉਹ ਦਿਨਾਂ ਪੁਲਿਸ ਨੂੰ ਤਲਾਸ਼ ਜੁੱਧ ਨਸ਼ਾ ਵਿਰੋਧ ਸਰਕਾਰ ਮਹੀਮ ਚਲਾ ਰਹੀ ਹੈਗੀ ਪਿੰਡ ਦੀਆਂ ਕੰਦਾ ਤੇ ਪੰਜ ਪੰਜ ਥਾਵਾਂ ਤੇ 8 8 ਥਾਵਾਂ ਤੇ ਜਿਹੜੇ ਨੰਬਰ ਲਿਖੇ ਹੈ ਹੈਲਪਲਾਈਨ ਨੰਬਰ ਕੀ ਕਹਿਣਾ ਚਾਹ ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੁੰਦਾ ਵਾ ਹਮ ਹੈਲਪਲਾਈਨ ਨੰਬਰ ਤੇ ਐਕਸ਼ਨ ਕਿੱਥੇ ਹੋ ਰਿਹਾ ਕਿਹੜੇ ਸਮਗਲਰ ਫੜੇ ਜਾ ਰਿਹਾ ਕਿੰਨੇ ਕੁ ਮਦੇ ਫੜੇ ਜਾ ਰਿਹਾ ਸਿਰਫ ਐਕਸ਼ਨ ਉਹਨਾਂ ਤੇ ਹੁੰਦਾ ਵਾ ਜਿਹੜੇ ਬੰਦੇ ਪਹਿਲਾ ਮਹੀਨਾ ਭਰਦੇ ਸੀ ਬਾਅਦ ਚ ਮਹੀਨੇ ਭਰਨੇ ਬੰਦ ਕਰ ਦਿੰਦੇ ਆ ਉਹਦੋਂ ਐਕਸ਼ਨ ਹੁੰਦਾ ਵਾ ਇਹੋ ਹੀ ਆ ਆਵਾ ਜਦੋਂ ਸ਼ਾਮਰੋ ਤੇ ਜੋਧਾ ਵੀ ਲਾ ਲੋ ਤੇ ਲਾ ਕੇ ਮਰ ਜਾਓ ਲੱਗਦਾ ਕਿ ਲੋਕਾਂ ਨੂੰ ਆਪ ਇਕੱਠੇ ਹੋਣਾ ਚਾਹੀਦਾ ਇਸ ਖਿਲਾਫ ਯਾਰ ਕਿਹੜੇ ਲੋਕ ਆ ਗਏ ਇਹ ਜਿਨ੍ਹਾਂ ਦੀਆਂ ਜ਼ਮੀਰਾਂ ਮਾਰੀਆਂ ਆ ਲੋਕੀ ਦੇ ਵੇਚਣ ਆਲੇ ਆ ਵੇਚ ਲਈ ਇੱਥੇ ਕਿਤੇ ਪਾਕਿਸਤਾਨ ਚ ਆਉਂਦੇ ਆ ਆ ਕੁਚੇ ਜਿਹੋ ਉਹਨਾਂ ਦੇ ਮਰ ਜਾਣ ਜਿਹੜੇ ਵੇਚਦੇ ਆ ਕਿਹਨਾਂ ਨੂੰ ਨਹੀਂ ਪਤਾ ਸਰਕਾਰ ਨੂੰ ਨਹੀਂ ਪਤਾ ਕਿ ਉਹਨਾਂ ਨੂੰ ਨਹੀਂ ਪਤਾ ਉਹਨਾਂ ਦਾ ਬੇੜਾ ਘਰ ਘੋਰਿਆ ਜਿਹੜੇ ਵੇਚਦੇ ਆ ਕਿਸੇ ਦਾ ਜਵਾਈ ਪੀ ਕੇ ਮਰ ਰਿਆ ਕਿਸੇ ਦੀ ਧੀ ਮਰ ਰਹੀ ਆ ਕਿਸਦਾ ਮੁੰਡਾ ਮਰਿਆ ਕਿਸਦਾ ਭਤੀਜਾ ਕਿਸਦਾ ਪੋਤਰਾ ਪੁੱਤਰੀ ਹੋਵੇ ਨੇ ਘਰਕ ਗਿਆ ਤੇ ਉਹਨਾਂ ਨੂੰ ਫੇਰ ਨਹੀਂ ਲੱਗਦੀ ਅਸੀਂ ਕਿਹੜੇ ਲੋਕਾਂ ਨੂੰ ਆਖੀਏ ਉਹ ਸਾਡੇ ਜੀ ਵੇਚਣ ਆਲੇ ਆ ਇਹ ਹੱਲ ਕਿਵੇਂ ਹੋ ਸਕਦਾ ਜੀ ਇਹ ਜਿਹੜਾ ਨਸ਼ੇ ਦੇ ਜਿਹੜੇ ਲੋਕੀ ਨਾ ਪੈਸੇ ਦੇ ਪਿੱਛੇ ਲੱਗ ਗਏ ਰੱਬ ਨੂੰ ਭੁੱਲ ਗਏ ਆ ਜੀ ਹੱਲ ਇਦਾਂ ਹੀ ਹੋ ਸਕਦਾ ਬਈ ਉਹਨਾਂ ਦਾ ਬੇੜਾ ਗਰਕ ਹੋ ਜਾਣਾ ਇੱਕ ਦਿਨ ਇੱਕ ਦਿਨ ਇਹ ਪਰਮਾਤਮਾ ਦੀਆਂ ਖੇਡਾਂ ਜਿਹੜਾ ਦੂਜੇ ਦਾ ਘਰੇ ਉਜਾੜਦਾ ਨਾ ਉਹਦਾ ਆਵਦਾ ਨਹੀਂ ਬਸਦਾ ਹੁੰਦਾ ਜੀ ਜੀ ਤੇ ਜਿਹੜੇ ਦੂਜਿਆਂ ਦੇ ਘਰੇ ਅੱਜ ਚਿਰਾਗ ਬੁਝਾਉਂਦੇ ਆ ਦੂਜਿਆਂ ਦੇ ਪੁੱਤਾਂ ਦੀਆਂ ਜਿਹੜੇ ਸਿਵੇ ਮਬਾਲਣ ਦੇ ਆ ਮੱਚਣਗੇ ਉਹਨਾਂ ਦੇ ਵੀ ਬਸ ਇਹ ਆ ਪੀ ਸਮਾ ਜੋ ਭਾਵੜੀ ਨੇੜੇ ਆ ਅੱਜ ਇਹਨਾਂ ਦਾ ਨੰਬਰ ਆ ਰਿਹਾ ਕੱਲ ਨੂੰ ਉਹਨਾਂ ਦਾ ਹੋਊਗਾ ਜੀ ਜੀ ਕਿੰਨੇ ਕੱਜ ਤੱਕ ਨਸ਼ਾ ਵੇਚਣ ਵਾਲੇ ਬੱਜੇ ਆ ਤੇ ਕਿੰਨਾਂ ਦੀਆਂ ਕੋਠੀਆਂ ਚਵਾਰੇ ਬੜੀਆਂ ਨੇ ਪਾਏ ਆ ਪਰ ਵਸੇ ਨਹੀਂ ਗੇ ਜੀ ਜੀ ਕੀ ਨਾਮ ਕੀ ਆਪਣਾ ਹੀ ਦਰਸ਼ਨ ਸੰਜੀ ਆਪਣੇ ਭਤੀਜੇ ਜੱਥਾ ਹੀ ਹਾਂਜੀ ਕੀ ਕਾਰਨ ਕੀ ਸੀਗਾ ਜੀ ਕਾਰਨ ਇਹੋ ਜੀ ਜੋ ਚੱਲਦਾ ਵਾ ਨਸ਼ੇ ਦਾ ਰਸ ਨਸ਼ੇ ਦੇ ਨਾਲ ਹੀ ਟੰਗਾ ਲੈ ਕੇ ਲਾਇਆ ਵਾ ਮੌਤ ਹੋ ਗਈ ਕਿਹੜੀ ਜਗ੍ਹਾ ਮੌਤ ਹੋਈ ਮੱਲਾ ਵਾਲੇ ਮੱਲਾ ਵਾਲੇ ਕਿਹੜੀ ਜਗ੍ਹਾ ਜੀ ਮੱਲਾ ਵਾਲੇ ਉਹਦੇ ਅੱਡੇ ਕੀ ਉਹਦੇ ਅੱਡੇ ਜੀ ജമ അച്ഛാ ਇਕੋ ਪਤਾ ਨਹੀਂ ਵਿਗਦਾ ਵਾ ਉਥੋ ਹੀ ਲੈ ਕੇ ਲਾਇਆ ਦੇ ਉਥੋ ਬਸ ਨਾ ਵਦੋ ਸ਼ਰਿਆਂ ਵਿਗਦਾ ਜੀ ਉਥੇ ਸ਼ਰਿਆਂ ਵੀ ਵਿਗਦਾ ਵਾ ਦੱਸੋ ਬਾਈ ਸ਼ਰਿਆਂ ਵਿਗਦਾ ਵਾ ਅੱਛਾ ਪਿੰਡਾਂ 'ਚ ਵੀ ਇਹੋ ਆਲ ਪਿੰਡਾਂ 'ਚ ਵੀ ਇਹੋ ਆਲ ਸਾਰੇ ਹੀ ਵਿਗੰਡਿਆ ਸ਼ਰਿਆਂ ਵੀ ਵਿਗੰਡਿਆ ਵਾ ਨੌਜਵਾਨ ਜਿਹੜੇ ਪੂਰੇ ਹੋ ਰਹੇ ਖਤਮ ਹੋ ਰਹੇ ਜਿਆਦਾ ਜੀ ਘਰਾਂ ਦੇ ਘਰ ਬਰਬਾਦ ਹੋ ਰਹੇ ਇਹਦੇ ਚਾਹਦੇ ਆਂ ਅਸੀਂ ਦੇ ਸਰਕਾਰ ਗਾੜੀ ਵੀ ਅਪੀਲ ਕਰਦੇ ਆਂ ਤੇ ਪੰਜਾਬ ਸਰਕਾਰ ਗਾੜੀ ਵੀ ਵੀ ਚਾਹੇ ਤੇ ਇਹਨਾਂ ਨੂੰ ਚੁੱਕ ਲੋ ਸੁਲਤਾਨਾਂ ਤੇ ਇਹ ਬੰਦ ਕਰਾ ਦਿਓ ਤੇ ਚਾਹੇ ਅਸੀਂ ਹਥਿਆਰ ਚੁੱਕ ਲੈਣੇ ਜੇ ਆਂ ਬੰਦਿਆਂ ਨੇ ਅਸੀਂ ਮੋਢਿਆਂ ਤੇ ਹਥਿਆਰ ਰੱਖ ਲੈ ਆਪਦੇ ਬੱਚੇ بچਾਉਣ ਲਈ ਇਹ ਮੇਰੀ ਸੈਂਟਰ ਸਰਕਾਰ ਨੂੰ ਵੀ ਆ ਤੇ ਪੰਜਾਬ ਸਰਕਾਰ ਨੂੰ ਵੀ ਆ ਮੈਂ ਆਪਦੇ ਬੰਦੇ ਨਾਲ ਕੱਟੇ ਕਰਕੇ ਇੰਤਿਆਰ ਚੁੱਕੇ ਆ ਇਹਨਾਂ ਬੰਦਿਆਂ ਦੇ ਬਰਖਲਾਪ ਹੋ ਜਾਣਾ ਜੇ ਤੇ ਚਾਹੀ ਸਰਕਾਰ ਇਸ ਕੰਮ ਤੇ ਆਦੀ ਠੱਲ ਪਾ ਲਵੇ ਮੁੜ ਕੇ ਨਾ ਆਖੇ ਵੀ ਇਹ ਹੱਤਵਾਦੀ ਪੈਦਾ ਹੁੰਦੇ ਆ ਮਾਪਿਆਂ ਨਾਲ ਗੱਲ ਸਿੱਧੀ ਹੋਣ ਕਰ ਦੇਣੀ ਅੱਜ ਮਾਪਿਆਂ ਦਾ ਇਕੱਲਾ ਪੁੱਤ ਸੀ ਜਿਹੜੇ ਵੱਜ ਗਏ ਮੈਂ ਇਹ ਸਰਕਾਰ ਨੂੰ ਦੋਵਾਂ ਸਰਕਾਰਾਂ ਨੂੰ ਚਾਹੀਦਾ ਇਹਨਾਂ ਕੰਮਾਂ ਤੇ ਢੱਲ ਪਾ ਦਿਓ ਕਿ ਚਾਹੇ ਅਸੀਂ ਆਮ ਇਨਸਾਨਾਂ ਨੇ ਥਿਆਰ ਚੁੱਕ ਲੜੇ ਜੇ ਮੁੜ ਕੇ ਨਾ ਆਖੇ ਜੇ ਅੱਤਵਾਦੀ ਪੈਦਾ ਹੋਣ ਡੇ ਮਾਪਿਆਂ ਦੇ ਕਿਉਂਕਿ ਪੁੱਤ ਸੀ ਹਾਂਜੀ ਇੱਕੋ ਇੱਕ ਪੁੱਤ ਸੀਗਾ ਮਾਪਿਆਂ ਦਾ ਇਕੱਲਾ ਬਰਾੜੀ ਮਾਗੀ ਬੱਚੇ ਦਾ ਬੰਦੀਪ ਸਿੰਘ ਦਾ ਬੰਦੀਪ ਸਿੰਘ ਉਮਰ ਕਿੰਨੀ ਕੁ ਸੀ ਉਮਰ ਕਿੰਨੀ ਕੋਮਰ ਤੇ ਸਾਰੀ ਅਜੇ 25 26 26 27 ਸਾਲ ਕੋ 28 ਸਾਲ ਠੀਕ ਹੈ ਵਿਆਹ ਹੋਇਆ ਸੀ ਕਾਹੇ ਵਿਆਹ ਆ ਬੱਚੇ ਦੋ ਛੋਟੇ ਛੋਟੇ ਮਰਾਏ ਬੱਚਿਆਂ ਦੀ ਗੁੜੀਆਂ ਐ 8 10 ਸਾਲਾਂ ਦੀ ਗੁੜੀਆਂ ਐ 6 7 ਸਾਲਾਂ ਦਾ ਬੇਟਾ ਵਾ ਜੀ ਕੋਈ ਪੁਲਿਸ ਨੂੰ ਤਲਾਬਗਾਰਨ ਕੀਤੀ ਕੀ ਕਾਰਨ ਕੀ ਸੀ ਜੀ ਪੁਲਿਸ ਨੂੰ ਤਲਾਬ ਕਰਕੇ ਅਸੀਂ ਕੀ ਕਰਦੇ ਜੀ ਉਸੇ ਪੁਲਿਸ ਨੂੰ ਵੀ ਪਤਾ ਵਾ ਸਰਕਾਰ ਨੂੰ ਪਤਾ ਹਰ ਤੇ ਹਰ ਬੰਦੇ ਨੂੰ ਪਤਾ ਮੈਂ ਕਨਪੜ ਮੰਦਾ ਯਾ ਪਿੰਡ 'ਚ ਮੈਨੂੰ ਪਤਾ ਵੀ ਫਲਾਣੇ ਬੰਦੇ ਵੇਚਣ ਦੇ ਕੋ ਸਰਕਾਰ ਨੂੰ ਨਹੀਂ ਪਤਾ ਹਰ ਇੱਕ ਨੂੰ ਪਤਾ ਸੈਂਟਰ ਤੋਂ ਲੈ ਗਿਆ ਸੀਬੀਆਈ ਆ ਹੋਰ ਕਈ ਕਿੰਨੀਆਂ ਜਣਸੀਆਂ ਪੈ ਆ ਫਿਰ ਦੀਆਂ ਉਹਨਾਂ ਹੋਰ ਕਮਾਲੀ ਦੇ ਫਿਰਦੀਆਂ ਇਹ ਕੰਮ ਦਾ ਨਹੀਂ ਉਹਨਾਂ ਨੂੰ ਪਤਾ ਹਾਂ ਹੋਰ ਸੋਰ ਕੰਮ ਤਾਂ ਬਹੁਤ ਕਰ ਜਾਂਦੀ ਲੇਕਿਨ ਜਿਹੜਾ ਨਸ਼ਾ ਪਰ ਮੈਂ ਸਰਕਾਰ ਨੂੰ ਦੁਬਾਰੇ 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 ਪੰਜਾਬ ਸਰਕਾਰ ਸੈਂ ਇਹ ਮੇਰੀ ਪੌਣੀ ਜੇ ਵੀਡੀਓ ਸੈਂਟਰ ਸਰਕਾਰ ਨੂੰ ਵੀ ਚਾਹੇ ਤੇ ਇਹ ਕੰਮ ਇੱਕ ਜਾਣੀ ਲੁੱਟਾ ਖੋਹਾਂ ਇਹ ਕੰਮ ਸਾਰੇ ਜਿਹੜੇ ਇਹਨਾਂ ਨੂੰ ਬੰਦ ਕਰਾ ਲਓ ਤੇ ਚਾਹੇ ਅਸੀਂ ਆਮ ਇਨਸਾਨ ਨੇ ਹਥਿਆਰ ਚੁੱਕ ਲੈਣੇ ਜੇ ਅਸੀਂ ਨਹੀਂ ਜੇ ਰੁਕਣਾ ਮੁੜ ਕੇ ਨਾ ਆਖਿਆ ਜੀ ਵੀ ਇਹ ਹੱਤਵਾਦੀ ਪੈਦਾ ਹੁੰਦੇ ਆ ਸਾਡੇ ਪਿੰਡ ਦਾ ਹੀ ਸਾਡਾ ਭਰਾ ਹੀ ਸੀਗਾ ਚਾਚਾ ਜੀ ਦਾ ਲੜਕਾ ਮਨਦੀਪ ਸਿੰਘ ਉਰਫ ਮੰਗਾ ਠੀਕ ਇਹ ਸੁਭਾ ਗਿਆ ਇਥੋਂ ਆਪਣੇ ਘਰੋਂ ਦਵਾਈ ਲੈਣ ਵਾਸਤੇ ਕਹਿੰਦਾ ਕਿ ਮੈਂ ਜੇਬ ਵਾਲੀ ਗੋਲੀ ਉੱਥੇ ਮੱਲਾਂ ਵਾਲੇ ਗਿਆ ਉੱਥੋਂ ਕਿਤੇ ਲੈ ਕੇ ਆਨੇ ਚਿੱਤੇ ਵਰਤੀ ਗੱਲ ਆ ਲਿਆ ਏ ਤੇ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਮੰਨ ਲਓ ਵੀ ਹੁਣ ਮਾਵਾ ਦੇ ਪੁੱਤ ਜਾਈ ਜਾਂਦੇ ਆ ਜਿਵੇਂ ਸਰਕਾਰ ਪ੍ਰਸ਼ਾਸਨ ਕਹਿ ਤਰਿਆ ਵਾ ਵੀ ਅਸੀਂ ਬੰਦ ਕੀਤਾ ਨਸ਼ਾ ਸਾਡੀ ਦੇਖਣ ਦੇ ਵਿੱਚ ਤਾਂ ਕੋਈ ਨਹੀਂ ਬੰਦ ਹੋਇਆ ਪਿੱਛੇ ਜੇ ਆਪਣੇ ਜੈਮਲ ਵਾਲੇ ਵੀ ਮੁੰਡਾ ਹੂੰ ਇਹਦਾ ਇੰਜੈਕਸ਼ਨ ਲਾ ਕੇ ਜਿਹੜਾ ਮਰਿਆ ਜੈਮ ਲਾਲੇ ਵੀ ਵਿਕੀ ਜਾਂਦਾ ਮੱਲਾਂ ਵਾਲੇ ਵੀ ਅਸੀਂ ਤਾਂ ਇਹ ਆਣੇ ਵੀ ਜਿਵੇਂ ਦੇਣ ਬਾ ਦੇਣ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ ਇਹਦੇ ਤੇ ਗੌਰ ਕੀਤਾ ਜਾਵੇ ਪ੍ਰਸ਼ਾਸਨ ਨੂੰ